Welcome to my vlog channel ਤੇ ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਵੀਰੋ, ਕੀ ਹਾਲ ਚਾਲ ਨੇ? ਤੇ ਜਿੱਦਾਂ ਕਿ ਅੱਜ ਸੋਮਵਾਰ ਆ, ਵੀਕਐਂਡ ਖਤਮ ਹੋ ਗਿਆ ਤੇ ਅੱਜ ਮੈਂ ਚੱਲਿਆ ਕੰਮ ਤੇ। ਤੇ ਅੱਜ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਆ, ਪਿੱਛੇ ਦੇਖ ਸਕਦੇ ਹੋ ਬੱਦਲ ਬਣੇ ਨੇ, ਨਹੀਂ ਤੇ ਇਸ ਟਾਈਮ ਧੁੱਪ ਚੜ ਜਾਂਦੀ ਹੈ। ਤੇ ਬਾਕੀ ਕੱਲ ਦਾ ਜਿਹੜਾ ਕੱਲ ਰਾਤ ਮੌਸਮ ਇੰਨਾ ਜ਼ਿਆਦਾ ਖਰਾਬ ਸੀ ਕਿ ਬੱਦਲ ਇੰਨੀ ਜ਼ੋਰ ਦੀ ਪਿਆ, ਦੜਾ ਦੜ ਦੜਾ ਦੜ। ਤੇ ਹੁਣ ਆਪਾਂ ਚੱਲੇ ਆ ਖੇਤਾਂ 'ਚ, ਤੇ ਹੁਣ ਖੇਤਾਂ 'ਚ ਜਾ ਕੇ ਇਹ ਵੇਖਦੇ ਆ ਚਿੱਕੜ ਤੇ ਨਹੀਂ ਹੋਇਆ ਜਾਂ ਬੱਦਲ ਛਾਏ ਪਏ ਨੇ ਉੱਪਰ। ਤੇ ਚਲੋ ਕੋਈ ਗੱਲ ਨਹੀਂ, ਗੱਡੀ ਆ ਲੱਗੀ ਆਪਣੀ ਤੇ ਪਹਿਲਾਂ ਚੱਲਦੇ ਆਪਾਂ ਚੌਂਕ ਤੇ ਜਿੱਥੇ ਗੱਡੀ ਆਉਣੀ ਆਪਣੀ, ਫਿਰ ਭਾਜੀ ਹੋਰਾਂ ਨਾਲ ਬਹਿ ਕੇ ਫਿਰ ਚੱਲਦੇ ਆਪਾਂ ਖੇਤਾਂ 'ਚ। ਸਾਰੀਆਂ ਚੀਜ਼ਾਂ ਆਪਾਂ ਘੁਮਾਵਾਂਗੇ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਖੇਤਾਂ 'ਚ ਕੰਮ ਹੁੰਦਾ ਕਿਵੇਂ ਹੈ। ਤੇ ਪਹਿਲੀ ਗੱਲ ਤੇ ਮੀਂਹ ਪਿਆ, ਚਿੱਕੜ ਪਿਆ, ਚਿੱਕੜ ਹੋਣਾ। ਘਰ ਤੋਂ ਬਾਹਰ ਨਿਕਲਦੇ ਹੀ ਆ ਪਿੱਲਰ ਜਿਹਾ ਆ ਜਾਂਦਾ ਤੇ ਇਹਦੇ ਨਾਲ ਹੀ ਪਾਰਕ ਬਣੀ ਆ ਛੋਟੀ ਜੀ, ਇਹਦੇ ਨਾਲ ਹੀ ਬੱਸ ਸਟਾਪ ਬਣਿਆ ਜਿੱਥੇ ਭਾਜੀ ਹੋਰਾਂ ਨੇ ਗੱਡੀ ਲੈ ਕੇ ਆਣਾ ਤੇ ਸਾਨੂੰ ਬਿਠਾ ਕੇ ਲਿਜਾਣਾ। ਤੇ ਹੁਣ ਆਪਾਂ ਚੱਲਦੇ ਆਂ ਤੇ ਦੋ ਤਿੰਨ ਸਾਥੀ ਹੋਰ ਵੀ ਜਾਂਦੇ ਨੇ ਆਪਣੇ ਨਾਲ, ਤੇ ਉਹਨਾਂ ਨੂੰ ਵੀ ਦੇਖਦੇ ਆਂ, ਲੱਭਦੇ ਆਂ ਬਾਈ ਕਿੱਥੇ ਬੈਠੇ ਨੇ। ਤੇ ਸਵੇਰ ਦਾ ਮੌਸਮ ਹੈ, ਇਹ ਮੈਂ ਉਲਟ ਸਾਈਡ ਆ ਗਿਆ ਕਿ ਚੱਲ ਖੈਰ ਹੀ ਇੱਧਰੋਂ ਲੰਘ ਜਾਂਦੇ ਆਪਾਂ। ਤੇ ਮਿੱਤਰ ਪਤਾ ਨਹੀਂ ਆਏ ਕਿ ਨਹੀਂ ਆਏ ਅਜੇ, ਬਾਕੀ ਦੇਖਦੇ ਆ। ਹਾਂ, ਉਹ ਅੰਕਲ ਆ ਗਿਆ, ਅੰਕਲ ਤੇ ਆ ਗਿਆ ਏ। ਬਾਕੀ ਇਹ ਸਾਰੇ ਕੰਮਾਂ ਕਾਰ ਵਾਲੇ ਖਲੋਤੇ ਆ। ਓ ਕੂਜ਼ ਲੋ ਬਾਈ ਮਿੱਤਰੋ, ਸਵੇਰੇ ਆਈ ਸੀ ਤੇ ਵਧੀਆ ਸੁੱਕਾ ਪਿਆ ਸੀ ਸਾਰੇ ਬੰਨੇ। ਦੋ ਲਾਈਨਾਂ ਡੇਢ ਖਤਮ ਕਰ ਆਏ ਆ ਤੇ ਹੁਣ ਰੋਟੀ ਦਾ ਹੋ ਚੁੱਕਿਆ ਟਾਈਮ ਤੇ ਸਾਰੇ ਭਰਾ ਲੰਮੇ ਜਿੱਥੇ ਜਿੱਥੇ ਪਏ ਨੇ, ਜਿੱਥੇ ਜਿੱਥੇ ਬੈਠੇ ਨੇ, ਲੰਗਰ ਪਾਣੀ ਛਕ ਰਹੇ ਨੇ ਤੇ ਆਪਾਂ ਵੀ ਹੁਣ ਲੰਗਰ ਪਾਣੀ ਛਕਦੇ ਆ। ਖਾਸ ਕਰਕੇ ਬੂਟਾਂ ਦਾ ਦੇਖੋ ਚਿੱਕੜ ਹੀ ਚਿੱਕੜ ਹੋਇਆ ਪਿਆ। ਚਲੋ ਲੰਗਰ ਪਾਣੀ ਛਕਦੇ ਆ ਇੱਥੇ ਬਹਿ ਕੇ ਆਪਣੀ ਗੱਡੀ ਦੇ ਉੱਤੇ। ਵਾਹ ਜੀ ਵਾਹ, ਵਾਹ ਜੀ। ਡੇਢ ਮਹੀਨਾ ਕੁ ਲੱਗ ਚਲੋ ਪੱਕ ਜਾਣਾ ਹਨਾ ਸਾਰਾ ਸੌਦਾ ਪੱਤਾ। ਤੇ ਬਾਕੀ ਚਲੋ ਰੋਟੀ ਪਾਣੀ ਕ- ਖਾਂਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਨਾਲੇ ਤੁਹਾਨੂੰ ਅੱਜ ਇੱਕ ਵਧੀਆ ਜੀ ਗੱਲ ਸੁਣਾਵਾਂਗੇ। ਆਲੂ ਗਾਜਰਾਂ ਦੀ ਸਬਜ਼ੀ ਤੇ ਚੱਸ ਆ ਗਿਆ ਬਾਈ, ਭੁੱਖ ਵੀ ਪੂਰੀ ਲੱਗੀ ਸੀ ਕੰਮ ਕਰਕੇ। ਹੂੰ ਹੂੰ। ਤੇ ਨਾਲ ਲਿਆਇਆ ਮੈਂ ਸਪਰਾਈਟ ਇੱਕ, ਸਪਰਾਈਟ ਪੀਵਾਂਗੇ, ਨਾਲੇ ਗੈਸ ਨਹੀਂ ਬਣਦੀ। ਪਰੌਂਠੇ ਆ ਸਵੇਰੇ ਸਵੇਰੇ ਵਾਲੇ ਵਧੀਆ ਤਾਜ਼ੇ ਪਰੌਂਠੇ ਖਾਦੇ ਅੱਜ ਚਾਰ ਪੰਜ। ਠੰਡਾ ਤੱਤਾ ਪੀ ਕੇ ਉਸ ਤੋਂ ਬਾਅਦ ਪਾਵਾਂਗੇ ਲੰਮੇ ਘੜੀ ਕੁ, ਕਰਾਂਗੇ ਰੈਸਟ ਦਸ ਪੰਦਰਾਂ ਮਿੰਟ, ਫਿਰ ਉਸ ਤੋਂ ਬਾਅਦ ਆਪਾਂ ਕੰਮੀ ਲੱਗ ਜਾਣਾ।
ਤੇ ਬੋਤਲਾਂ ਆਪਾਂ ਪਾਣੀ ਦੀ ਲੈ ਆਏ ਆ ਦੋ, ਕਿਉਂਕਿ ਪਿਆਸ ਬਹੁਤ ਲੱਗਦੀ ਆ, ਧੁੱਪ ਚੜ ਗਈ ਚੰਗੀ ਕੜਾਕੇਦਾਰ, ਤੇ ਇਹ ਵੀ ਭਰੀ ਪਈ ਆਪਣੇ ਕੋਲ ਵਾਧੂ। ਹਥਿਆਰ ਆ ਪੂਰੇ ਰੱਖੀ ਦੇ ਨੇ ਕੰਮ ਤੇ। ਚਾਹ ਦੀ ਥਰਮੋਸ਼ ਵੀ ਰੱਖੀ ਦੀ ਹੈ, ਚਾਹ ਵੀ ਰੱਖੀ ਦੀ ਨਾਲ। ਤੇ ਦੁਪਹਿਰ ਨੂੰ ਰੋਟੀ ਦੇ ਨਾਲ ਕਿਤੇ ਕੰਮ ਤੇ ਸਪਰਾਈਟ ਮਿਲ ਜੇ ਨਾ ਤੇ ਆਨੰਦ ਹੀ ਵੱਖਰਾ ਹੈ। ਇਹ ਮੈਂ ਭਾਜੀ ਲੈ ਕੇ ਆਉਂਦੇ ਨੇ ਆਪਣਾ ਸਪਰਾਈਟ, ਮੈਂ ਉਹਦੇ ਨਾਲ ਵੇਖ ਕੇ ਸਪਰਾਈਟ ਲਿਆਇਆ ਜੀ ਅੱਜ। ਚਲੋ ਪੀਂਦੇ ਆ, ਨਾਲੇ ਲੈਂਦੇ ਆ ਥੋੜਾ ਬਹੁਤਾ ਆਨੰਦ। ਤੇ ਬਾਕੀ ਸਾਰੇ ਉਹ ਦੇਖੋ ਜੀ, ਉਹ ਇਹ ਦੇਖੋ ਜੀ, ਦੁਪਹਿਰ ਨੂੰ ਗੱਪਾਂ ਛੱਪਾਂ ਲੱਗ ਰਹੀਆਂ ਪੂਰੀਆਂ ਐਨ। यात्री कृपया सावधान, दो मिनट रह गए हैं काम पे लगने के लिए। तो चलो भाई, ਦਸਤਾਨੇ ਦਸਤੂਨੇ ਪਾਈਏ ਤੇ ਗੱਡੀ ਆਪਣੇ ਮੋਰਚੇ। ਭਾਜੀ, ਚੱਲੀਏ ਆਪਾਂ? ਤੁਸਾਂ ਦੇ ਪੇਟ ਨਾਲ ਅਜੇ ਵੀ ਲੱਗੇ ਪਏ, ਛੁੱਟੀ ਹੋ ਗਈ ਜੇ। ਚਲੋ ਭਾਈ, चलते हैं। किधर गया भाई? कमल भाई, ओ कमल, आजा आजा आजा, जल्दी जल्दी आ जा रे, छुट्टी हो गया। चलो गाड़ी में बैठते हैं भाई। इधर से आवाजें आ रही है, पता नहीं लगता कौन कहाँ से बोल रहा है, इतनी लाइनें हैं अंदर। ये खत्री भैया, खत्री भैया कहाँ रह गए? खत्री भैया, जल्दी आइए खत्री भैया। इस बगीचे बाग में इतनी लाइनें हैं, कोई नहीं पता लगता कहाँ पे कहाँ है और कहाँ पे लोग हैं। ये देखिए, हर लाइन ऐसे स्टार्ट होती है और ये बड़े पड़े हैं, भरे पड़े हैं आड़ू के साथ। ये देखिए आड़ू। ਆਪਣੀ ਗੱਡੀ 'ਚ ਬਈਏ। ਬੈਠੋ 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 ਭਾਈ, ਸਾਰੇ ਬੈਠੋ। ਲਓ ਜੀ, ਆ ਗਏ ਘਰ ਆਪਾਂ ਤੇ ਬੱਤੀ ਕਰ ਲਈਏ ਪਾਰ। ਬੱਤੀ ਕਰਕੇ ਪਾਰ ਹੁਣ ਚੱਲਦੇ ਆ ਘਰ ਨੂੰ ਆਪਾਂ। नहीं भैया, ये कैसे जाम लगवा दिया आपने? हैं? मोटरसाइकिल अच्छी है। ओ हो हो, इसको देख के अपने वाली मोटरसाइकिल याद आ जाती है मेरे को भाई। चलो चलते हैं घर।